ਲੋਕ ਸਭਾ ਦੋ ਹਜ਼ਾਰ ਉੱਨੀ ਦੀਆਂ ਚੋਣਾਂ ਦਾ ਬਿਗੁਲ ਵੱਜਦਿਆਂ ਹੀ ਵੱਖ-ਵੱਖ ਸਿਆਸੀ ਪਾਰਟੀਆਂ ਦੇ ਨੁਮਾਇੰਦਿਆਂ ਵੱਲੋਂ ਆਪਣੇ ਆਪਣੇ ਹਲਕਿਆਂ ਵਿੱਚ ਹੱਥ ਪੈਰ ਮਾਰਨੇ ਸ਼ੁਰੂ ਕਰ ਦਿੱਤੇ ਨੇ। ਜੇਕਰ ਨੌ ਵਿਧਾਨ ਸਭਾ ਹਲਕਿਆਂ ਵਾਲੇ ਫਰੀਦਕੋਟ ਲੋਕ ਸਭਾ ਹਲਕੇ ਦੀ ਗੱਲ ਕਰੀਏ ਤਾਂ ਇੱਥੇ ਅਕਾਲੀ, ਭਾਜਪਾ ਤੇ congress ਤੋਂ ਇਲਾਵਾ ਹੋਰਨਾਂ ਪਾਰਟੀਆਂ ਨੇ ਆਪਣੇ ਉਮੀਦਵਾਰ ਮੈਦਾਨ ਵਿੱਚ ਉਤਾਰਨੇ ਸ਼ੁਰੂ ਕਰ ਦਿੱਤੇ ਨੇ। ਆਮ ਆਦਮੀ ਪਾਰਟੀ ਵੱਲੋਂ ਪ੍ਰੋਫੈਸਰ ਸਾਧੂ ਸਿੰਘ, Punjab ਏਕਤਾ ਪਾਰਟੀ ਵੱਲੋਂ ਮਾਸਟਰ ਬਲਦੇਵ ਸਿੰਘ, ਬਰਗਾੜੀ ਦੂਜੇ ਪੜਾਅ ਮੋਰਚੇ ਵੱਲੋਂ ਆਪਣਾ ਸਮਾਜ ਪਾਰਟੀ ਦੇ ਨਾਮ ਹੇਠ ਸਵਰਨ ਸਿੰਘ ਨੂੰ ਮੈਦਾਨ 'ਚ ਉਤਾਰਿਆ ਹੈ। ਇਸ ਮੌਕੇ ਆਮ ਆਦਮੀ ਪਾਰਟੀ ਵੱਲੋਂ ਐਲਾਨੇ ਉਮੀਦਵਾਰ ਪ੍ਰੋਫੈਸਰ ਸਾਧੂ ਸਿੰਘ ਨੇ ਕਿਹਾ ਕਿ ਉਹਨਾਂ ਵੱਲੋਂ ਹਲਕੇ ਲਈ ਹੁਣ ਤੱਕ ਪੱਚੀ ਕਰੋੜ ਤੋਂ ਉੱਪਰ ਦੀ ਰਕਮ ਖਰਚ ਕਰ ਦਿੱਤੀ ਹੈ। ਇਸ ਲਈ ਉਹਨਾਂ ਨੂੰ ਫਰੀਦਕੋਟ ਲੋਕ ਸਭਾ ਹਲਕੇ ਦੇ ਲੋਕਾਂ ਤੋਂ ਪੂਰੀ ਉਮੀਦ ਹੈ ਕਿ ਹੁਣ ਉਹ ਪਹਿਲਾਂ ਨਾਲੋਂ ਵੱਡੀ ਲੀਡ ਨਾਲ ਦੁਬਾਰਾ ਪਾਰਲੀਮੈਂਟ 'ਚ ਭੇਜਣਗੇ।
ਪਿਛਲੇ ਪੰਜ ਸਾਲਾਂ ਵਿੱਚ ਮੈਂ ਇੱਕ ਤਾਂ ਇਹ ਸਥਾਪਿਤ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿ ਐਮ ਪੀ ਨੂੰ ਪੰਜ ਕਰੋੜ ਰੁਪਇਆ ਸਾਲ ਦਾ ਮਿਲਦਾ ਅਤੇ ਉਸ ਵਿੱਚੋਂ ਲੋਕਾਂ ਦੀਆਂ ਸਹੂਲਤਾਂ ਵਾਸਤੇ ਖਰਚ ਕੀਤਾ ਜਾਂਦਾ। ਮੈਂ ਉਹ ਸਾਲ ਦਾ ਪੰਜ ਕਰੋੜ ਰੁਪਈਆ ਅਤੇ ਪੰਜਾਂ ਸਾਲਾਂ ਦਾ ਪੱਚੀ ਕਰੋੜ ਰੁਪਈਆ, ਇੱਕ ਇੱਕ ਪੈਸਾ ਜਿਹੜਾ ਹੈ ਉਹ ਲੋਕਾਂ ਦੀ ਖਾਤਰ ਲਾਇਆ, ਜੋ ਐਮ ਪੀ ਲੈਡ ਵਿੱਚੋਂ ਖਰਚ ਕੀਤੇ ਗਏ। ਅਤੇ ਇਸ ਤੋਂ ਬਿਨਾਂ ਇਸ ਇਲਾਕੇ ਦੀ ਲੋੜ ਸੀ ਨੌਜਵਾਨਾਂ ਦੀ ਜਿਹੜੇ ਬਾਹਰ ਜਾਂਦੇ ਨੇ, ਕਿ ਇੱਥੇ ਕੋਈ ਰੀਜਨਲ ਪਾਸਪੋਰਟ ਆਫਿਸ ਖੋਲ੍ਹਿਆ ਜਾਵੇ, ਅਤੇ ਮੈਂ ਮੋਗਾ ਵਿਖੇ ਹਿੰਮਤ ਕਰਕੇ ਇੱਕ ਰੀਜਨਲ ਪਾਸਪੋਰਟ ਖੋਲ੍ਹਿਆ, ਸੈਂਟਰ ਖੋਲ੍ਹਿਆ, ਜਿਸ ਨਾਲ ਇਲਾਕੇ ਦੇ ਲੋਕਾਂ ਨੂੰ ਸਹੂਲਤਾਂ ਹੋਈਆਂ। ਅਤੇ ਇੱਕ ਹੋਰ ਪਾਸਪੋਰਟ ਵਾਸਤੇ ਮੈਂ ਅਪਰੋਚ ਕੀਤਾ ਮਿਨਿਸਟਰੀ ਨੂੰ, ਤਾਂ ਉਹ ਫਰੀਦਕੋਟ ਵਾਸਤੇ ਉਹਦੀ ਰਿਕਮੈਂਡੇਸ਼ਨ ਗਈ ਹੋਈ ਹੈ। ਇਹ ਗੱਲਾਂ ਜਿਹੜੀਆਂ ਸੀ ਇੱਥੋਂ ਵਾਸਤੇ ਜਿਹੜੇ ਸੀ ਸੁਵਿਧਾਵਾਂ ਹਾਸਲ ਕੀਤੀਆਂ। ਮੇਰਾ ਖਿਆਲ ਹੈ ਵੀ ਪਾਰਟੀ ਅੱਗੇ ਨਾਲੋਂ, ਪਹਿਲਾਂ ਨਾਲੋਂ ਵਧੀਆ ਕਾਰਗੁਜ਼ਾਰੀ ਦਿਖਾਏਗੀ। It is too early, ਹਾਲੇ ਬਹੁਤ ਛੇਤੀ ਹੈ ਕਿ ਗਿਣਤੀ ਮੈਂ ਦੱਸ ਸਕਾਂ, ਪਰ ਜਿਸ ਤਰ੍ਹਾਂ ਚੱਲ ਰਿਹਾ ਹੈ ਕਿ ਨਾ ਅਕਾਲੀ ਨਾ congress, ਕਿਸੇ ਦੀ ਪਰਫਾਰਮੈਂਸ ਅੱਛੀ ਨਹੀਂ, ਇਹ ਬਿਲਕੁਲ ਉਲਟ ਚੱਲ ਰਹੇ ਨੇ। ਪਾਰਟੀ ਲੋਕਾਂ ਦੀ ਜਿਹੜੇ ਹੈ ਨਾ ਉਹਨਾਂ ਦੇ ਖਿਲਾਫ ਚੱਲ ਰਹੇ ਨੇ, ਅਤੇ ਆਮ ਆਦਮੀ ਪਾਰਟੀ ਜਿਹੜੀ ਹੈ ਵਧੀਆ ਪਰਫਾਰਮੈਂਸ ਦੇਗੀ, ਪਹਿਲਾਂ ਨਾਲੋਂ ਸੀਟਾਂ ਵੱਧ ਆਉਣ ਦੀ ਆਸ ਉਮੀਦ ਪੂਰੀ ਹੈ।
ਦੂਜੇ ਪਾਸੇ ਛੇ ਪਾਰਟੀਆਂ ਦੇ ਜਮਹੂਰੀ ਗੱਠਜੋੜ ਵੱਲੋਂ ਐਲਾਨੀ ਗਈ ਪਾਰਟੀ Punjab ਏਕਤਾ ਪਾਰਟੀ ਦੇ ਉਮੀਦਵਾਰ ਵਿਧਾਇਕ ਮਾਸਟਰ ਬਲਦੇਵ ਸਿੰਘ ਨੇ ਕਿਹਾ ਉਹਨਾਂ ਨੂੰ ਛੇ ਪਾਰਟੀਆਂ ਦਾ ਸਹਿਯੋਗ ਹੈ ਤੇ ਉਹ ਫਰੀਦਕੋਟ ਲੋਕ ਸਭਾ ਹਲਕੇ ਦੇ ਲੋਕਾਂ ਤੇ ਮਾਣ ਤੇ ਵਿਸ਼ਵਾਸ ਕਰਦੇ ਨੇ। ਉਹ ਉਹਨਾਂ ਨੂੰ ਜਿਤਾ ਕੇ ਐਮਪੀ ਬਣਾਉਣਗੇ ਤੇ ਫਰੀਦਕੋਟ ਦਾ ਵਿਕਾਸ ਕੀਤਾ ਜਾਵੇਗਾ।
ਆਮ ਆਦਮੀ ਪਾਰਟੀ ਦੇ ਵਿੱਚ ਕਈ ਤਰੁੱਟੀਆਂ ਹੋਣ ਕਰਕੇ, ਕਈ ਖਾਮੀਆਂ ਹੋਣ ਕਰਕੇ ਮੈਨੂੰ ਆਮ ਆਦਮੀ ਪਾਰਟੀ ਛੱਡ ਕੇ Punjab ਏਕਤਾ ਪਾਰਟੀ ਇਹਦੇ ਨਾਲ ਮੈਂ ਸੀਨੀਅਰ ਮੀਤ ਪ੍ਰਧਾਨ ਹਾਂ Punjab ਦਾ। ਤਾਂ ਹੁਣ Punjab ਏਕਤਾ ਪਾਰਟੀ ਨੇ ਛੇ ਪਾਰਟੀਆਂ ਜਮਹੂਰੀ ਗੱਠਜੋੜ ਜਿਹੜਾ ਬਣਿਆ, ਉਹਦੇ ਵਿੱਚੋਂ ਉਹਨੂੰ ਸਾਂਝਾ ਛੇ ਪਾਰਟੀਆਂ ਵੱਲੋਂ ਸਾਂਝਾ ਉਮੀਦਵਾਰ Punjab ਏਕਤਾ ਪਾਰਟੀ ਦਾ ਬਣਾਇਆ। ਸਭ ਤੋਂ ਪ੍ਰਾਇਓਰਟੀ ਬੇਸ ਦੇ ਉੱਤੇ ਜੇ ਲੋਕਾਂ ਨੇ ਮੇਰੇ 'ਤੇ ਵਿਸ਼ਵਾਸ ਕਰਕੇ ਮੈਨੂੰ ਜਿਤਾਇਆ ਤਾਂ ਮੈਂ ਪਾਣੀ ਦਾ ਪ੍ਰਬੰਧ ਕਰਕੇ ਦੇਣਾ ਸਭ ਤੋਂ ਪਹਿਲਾਂ। ਉਦੋਂ ਦੂਸਰੇ ਗੱਲ ਤਾਂ ਹੈਗਾ ਵੀ ਜਿਵੇਂ ਸਾਡੇ ਸਕੂਲਾਂ ਦਾ ਬਹੁਤ ਮਾੜਾ, ਸਰਕਾਰੀ ਸਕੂਲ ਜਿਹੜੇ ਹੈ ਸਕੂਲਾਂ ਦਾ ਬਹੁਤ ਮਾੜਾ ਪ੍ਰਬੰਧ ਹੈ। ਸਕੂਲਾਂ ਦੇ ਵਿੱਚ ਟੀਚਰ ਨਹੀਂ ਹੈ, ਸਕੂਲਾਂ ਦੇ ਵਿੱਚ ਕੋਈ ਸਹੂਲਤ ਨਹੀਂ ਗੀ ਸਰਕਾਰੀ ਸਕੂਲਾਂ ਦੇ ਵਿੱਚ, ਸਕੂਲਾਂ ਦਾ ਵਧੀਆ ਪ੍ਰਬੰਧ ਕਰਨਾ। ਤੀਸਰੇ ਨੰਬਰ 'ਤੇ ਹੈ ਵੀ ਸਰਕਾਰੀ ਹੋਸਪਿਟਲ ਜਿਹੜੇ ਹੈ ਉੱਥੇ ਡਾਕਟਰ ਵੀ ਹੈ ਨਹੀਂ ਗੇ। ਜੇ ਸਾਡੇ Punjab ਦੇ ਵਿੱਚ ਸਰਕਾਰ ਜਦ ਵੀ ਬਣ ਜਾਏਗੀ, ਅਸੀਂ ਜਿਹੜਾ ਜਿਹੜੇ ਸਿਹਤ ਸਿੱਖਿਆ ਸਿਹਤ ਸਿੱਖਿਆ ਜਿਹੜਾ ਹੈਗਾ ਇਹਨਾਂ ਦਾ ਵਧੀਆ ਪ੍ਰਬੰਧ ਕਰਨਾ, ਸਾਰਿਆਂ ਨੂੰ ਦਵਾਈ ਫ੍ਰੀ ਕਰਨੀ ਹੈ। ਦੋ ਸੌ ਬਾਰਾਂ ਟੈਸਟ ਬੰਦੇ ਦੇ ਹੁੰਦੇ, ਦੋ ਸੌ ਬਾਰਾਂ ਟੈਸਟ ਫ੍ਰੀ ਕਰਾਂਗੇ। ਇੱਕ ਮੇਰੇ ਵਾਰ-ਵਾਰ ਜ਼ਿਹਨ ਦੇ ਵਿੱਚ ਆਉਂਦਾ ਰਹਿੰਦਾ, ਕਿਉਂਕਿ ਕਈ ਵਾਰੀ ਜਦੋਂ ਗੱਲਬਾਤ ਚੱਲਦੀ ਹੈ ਕਈ ਵਾਰੀ ਦਿਮਾਗ 'ਚ ਗੱਲ ਨਿਕਲ ਜਾਂਦੀ ਸੀ। ਮੈਂ ਕੱਲ੍ਹ ਇੱਕ ਦੋ ਇੰਟਰਵਿਊ ਹੋਈਆਂ ਮੇਰੀਆਂ, ਜਿਵੇਂ ਕੋਟਕਪੂਰੇ ਤੋਂ ਜੇ ਲਾਈਨ ਰੇਲਵੇ ਲਾਈਨ ਜਿਹੜੀ ਹੈ ਮੋਗਾ ਚਲੀ ਜਾਵੇ ਅਤੇ ਜਿਹੜੇ ਲੋਕ ਸਾਡੇ ਘੱਟੋ ਘੱਟ ਲੱਖਾਂ ਲੋਕਾਂ ਨੂੰ ਜਿਹੜਾ ਉਹਦਾ ਫਾਇਦਾ ਹੋਵੇਗਾ।
ਇਸ ਮੌਕੇ ਬਰਗਾੜੀ ਦੂਜੇ ਪੜਾਅ ਮੋਰਚੇ ਵੱਲੋਂ ਆਪਣਾ ਸਮਾਜ ਪਾਰਟੀ ਦੇ ਐਲਾਨੇ ਉਮੀਦਵਾਰ ਸਾਬਕਾ ਆਈ ਏ ਐਸ ਅਫਸਰ ਸਵਰਨ ਸਿੰਘ ਨੇ ਕਿਹਾ ਕਿ ਉਹਨਾਂ ਨੂੰ ਲੋਕਾਂ ਵੱਲੋਂ ਮੌਕਾ ਦਿੱਤਾ ਗਿਆ ਹੈ। ਉਹਨਾਂ ਕਿਹਾ ਕਿ ਜਿੱਤ ਹਾਸਲ ਕਰਨ ਮਗਰੋਂ ਰਵਾਇਤੀ ਪਾਰਟੀਆਂ ਦਾ ਲੱਕ ਉਹ ਪਹਿਲ ਦੇ ਆਧਾਰ ਤੇ ਤੋੜਨਗੇ।
ਮੇਰਾ ਨਾਮ ਡਾਕਟਰ ਸਵਰਨ ਸਿੰਘ ਹੈ, ਮੈਂ ਰਿਟਾਇਰਡ ਆਈਏਐਸ ਆਫੀਸਰ ਹਾਂ ਅਤੇ ਹੁਣ ਮੈਂ ਅੱਜ ਇਸ ਏਰੀਏ ਦੇ ਵਿੱਚ ਫਰੀਦਕੋਟ ਜਿਹੜੀ ਕੰਸਟੀਚੁਐਂਸੀ ਪਾਰਲੀਮੈਂਟ ਦੀ, ਇਹ ਤੋਂ ਉਮੀਦਵਾਰ ਡਿਕਲੇਅਰ ਕੀਤਾ ਗਿਆ ਆਪਣਾ ਸਮਾਜ ਪਾਰਟੀ ਅਤੇ ਬਰਗਾੜੀ ਇਨਸਾਫ ਮੋਰਚਾ ਪੜਾਅ ਦੂਜੇ ਵੱਲੋਂ। ਇਹ ਮੁੱਦੇ ਤੇ Captain Amarinder singh ਨੇ ਜਦੋਂ ਸਰਕਾਰ ਬਣਾਉਣੀ ਸੀ ਤੇ ਹੱਥ ਵਿੱਚ ਗੁਟਕਾ ਸਾਹਿਬ ਫੜ ਕੇ ਸਹੁੰ ਖਾਧੀ ਕਿ ਮੈਂ ਚੌਂ ਹਫ਼ਤਿਆਂ ਦੇ ਵਿੱਚ ਨਸ਼ੇ ਖਤਮ ਕਰ ਦੂੰ। ਕਰ ਦਿੱਤੇ ਹੈ? ਬਿਲਕੁਲ ਨਹੀਂ ਕੀਤੇ। ਲੋਕਾਂ ਨੂੰ ਮੈਂ ਜਾ ਕੇ ਪੁੱਛਿਆ, ਕਹਿੰਦੇ ਜੀ ਨਸ਼ੇ ਤੇ ਹੋਰ ਵੱਧ ਗਏ। ਦੂਜੀ ਤੀਜੀ ਪਾਰਟੀ ਲੈ ਲਓ, ਆਮ ਆਦਮੀ ਪਾਰਟੀ, ਇਹਨੇ ਕਿਹਾ ਸੀ ਕਿ ਮੈਂ ਜਿਹੜਾ ਨਸ਼ਿਆਂ ਦਾ ਸੁਦਾਗਰ ਆ ਉਹਨੂੰ ਨੱਥ ਪਾਊਂ ਤੇ ਜੇਲ੍ਹ 'ਚ ਪਾਊਂਗਾ, ਕੇਜਰੀਵਾਲ ਨੇ ਕਿਹਾ ਸੀ। ਫੇਰ ਬਹੁਤ ਜ਼ਿਆਦਾ ਦੇਰ ਹੀ ਨਹੀਂ ਹੋਈ ਤੇ ਘੁੱਟਨੇ ਟੇਕ ਗਿਆ। ਜਦੋਂ ਉਹਨਾਂ ਨੇ ਵੱਟ ਚਾੜਿਆ ਤੇ ਉਹ ਲਿਖਤ ਵਿੱਚ ਦੇ ਗਿਆ ਕਿ ਮੈਂ ਮੈਂ ਮਾਫੀ ਚਾਹੁੰਦਾ ਜੀ, ਮੈਂ ਤੁਹਾਡੇ ਖਿਲਾਫ ਬੋਲਿਆ, ਮੈਂ ਅੱਗੇ ਤੋਂ ਕੁਝ ਨਹੀਂ ਬੋਲਾਂਗਾ। ਦੱਸੋ ਮੈਨੂੰ, ਇਹ ਜਿਹੜੀਆਂ ਟ੍ਰੈਡੀਸ਼ਨਲ ਪਾਰਟੀਆਂ ਨੇ, ਇਹਨਾਂ ਨੇ ਨਸ਼ੇ ਕਿੱਥੋਂ ਖਤਮ ਕਰਨੇ ਆ? ਮੈਂ ਹਾਲੀ ਇੱਕ ਮੁੱਦੇ ਦੀ ਗੱਲ ਕਰ ਰਿਹਾ। ਇਸ ਕਰਕੇ ਸਾਡਾ ਸਭ ਤੋਂ ਵੱਡਾ ਮੁੱਦਾ ਇਹ ਹੈ ਕਿ ਅਸੀਂ ਇਹ ਜਿਹੜਾ ਟ੍ਰੈਡੀਸ਼ਨਲ ਸੈਟਅਪ ਹੈ ਇਹਨੂੰ ਚੇਂਜ ਕਰਨਾ।
congress ਪਾਰਟੀ ਨੂੰ ਛੱਡ ਕੇ ਅਕਾਲੀ ਦਲ 'ਚ ਆਏ ਸਾਬਕਾ ਵਿਧਾਇਕ ਜੋਗਿੰਦਰ ਸਿੰਘ ਪੰਜਗਰਾਈਂ, ਜੋ ਅਕਾਲੀ ਭਾਜਪਾ ਦੇ ਸਭ ਤੋਂ ਅਹਿਮ ਸੰਭਾਵੀ ਉਮੀਦਵਾਰ ਮੰਨੇ ਜਾ ਰਹੇ ਨੇ, ਉਹਨਾਂ ਨਾਲ ਜਦ ਗੱਲ ਕੀਤੀ ਗਈ ਤਾਂ ਉਹਨਾਂ ਕਿਹਾ ਹੁਣ ਅਕਾਲੀ ਦਲ ਦੇ ਸਿਪਾਹੀ ਹਨ, ਪਾਰਟੀ ਜੋ ਵੀ ਉਹਨਾਂ ਨੂੰ ਹੁਕਮ ਦੇਵੇਗੀ ਉਸ ਤੇ ਉਹ ਇਮਾਨਦਾਰੀ ਨਾਲ ਕੰਮ ਕਰਨਗੇ।
ਜਿਹੜੀ ਪਾਰਟੀ ਚਾਪਲੂਸਾਂ ਦੀ ਪਾਰਟੀ ਬਣ ਕੇ ਰਹਿ ਜੇ ਅਤੇ ਕੁਛ ਉਹਨਾਂ ਲੋਕਾਂ ਦੇ ਗੁਣ ਗਾਉਣ ਲੱਗ ਜੇ ਜਿਹੜੇ ਲੋਕ ਕਦੀ ਕਿਤੇ ਖੜ੍ਹੇ ਨਾ ਹੋਣ। ਜਦੋਂ ਉਹ ਲੋਕਾਂ ਨੂੰ ਅੱਗੇ ਲੈ ਕੇ ਪਾਰਟੀ ਆ ਜਾਏ ਅਤੇ ਗਰੀਬ ਲੋਕਾਂ ਦੀ ਗੱਲ ਸੁਣਨ ਤੋਂ ਪਿੱਛੇ ਹਟ ਜਾਏ, ਉਸ ਵਕਤ ਉਸ ਪਾਰਟੀ ਵਿੱਚ ਲੰਬਾ ਸਮਾਂ ਮੇਰਾ ਰਹਿਣ ਦਾ ਕੋਈ ਮਤਲਬ ਨਹੀਂ ਸੀ ਬਣਦਾ, ਕਿਉਂਕਿ ਮੈਂ ਗਰੀਬ ਘਰਾਣੇ ਵਿੱਚ ਜੰਮਿਆ ਸੀ। ਸ਼ੁਰੂ ਤੋਂ ਲੈ ਕੇ ਮੈਂ ਗਰੀਬੀ ਦੀ ਹਰ ਰੇਖਾ ਦੇਖੀ ਆ ਅਤੇ ਜਦੋਂ ਮੈਨੂੰ ਇਹ ਪਤਾ ਲੱਗਾ ਕਿ ਜੋ ਪਿਛਲੀ ਸਰਕਾਰ ਨੇ ਦਸ ਸਾਲ ਰਾਜ ਭਾਗ ਕਰਕੇ ਗਰੀਬ ਲੋਕਾਂ ਨੂੰ ਆਟਾ ਦਾਲ ਦੀ ਸਕੀਮ, ਸ਼ਗਨ ਸਕੀਮ, ਪੈਨਸ਼ਨ ਸਕੀਮ ਅਤੇ ਹੋਰ ਜਿਹੜੀਆਂ ਨਰੇਗਾ ਅਤੇ ਮਨਰੇਗਾ ਸਕੀਮ, ਇਹ ਸਾਰੀਆਂ ਸਹੂਲਤਾਂ ਦਿੱਤੀਆਂ ਅਤੇ ਇਸ ਪਾਰਟੀ ਨੇ ਆਉਂਦਿਆਂ ਹੀ ਉਹ ਸਾਰੀਆਂ ਜਿਹੜੀਆਂ ਸਹੂਲਤਾਂ ਸੀ ਗਰੀਬ ਲੋਕਾਂ ਵਾਸਤੇ ਬੰਦ ਕਰ ਦਿੱਤੀਆਂ। ਅਤੇ ਮੇਰੇ ਕਈ ਵਾਰ ਇਸ ਮਕਸਦ ਮਿਲਦੇ ਦੇ ਤੌਰ 'ਤੇ ਵੀ ਕਿਸੇ ਨੇ ਮੇਰੀ ਗੱਲ ਨਹੀਂ ਸੁਣੀ, ਇਸ ਕਰਕੇ ਮੇਰੇ ਮਨ ਨੂੰ ਬਹੁਤ ਵੱਡੀ ਠੇਸ ਪਹੁੰਚੀ ਅਤੇ ਮੈਂ ਇਸ ਪਾਰਟੀ ਨੂੰ ਸਦਾ ਲਈ ਅਲਵਿਦਾ ਕਹਿ ਦਿੱਤਾ।
congress ਛੱਡ ਕੇ ਅਕਾਲੀ ਦਲ 'ਚ ਸ਼ਾਮਲ ਹੋਏ ਜੋਗਿੰਦਰ ਸਿੰਘ ਪੰਜਗਰਾਈਂ ਭਾਵੇਂ ਖੁਦ ਸਾਰੀ ਗੱਲ ਪਾਰਟੀ ਹਾਈ ਕਮਾਂਡ ਤੇ ਸਿੱਟ ਰਹੇ ਨੇ, ਪਰ ਇਲਾਕੇ ਦੇ ਲੋਕਾਂ ਵੱਲੋਂ ਕਿਆਸਰਾਈਆਂ ਪੰਜਗਰਾਈਂ ਤੇ ਹੀ ਲਾਈਆਂ ਜਾ ਰਹੀਆਂ ਨੇ। ਲੋਕਾਂ ਦਾ ਵੀ ਕਹਿਣਾ ਹੈ ਕਿ congress ਦੇ ਉਮੀਦਵਾਰ ਨੂੰ ਟੱਕਰ ਵੀ ਪੰਜਗਰਾਈਂ ਹੀ ਦੇ ਸਕਦੇ ਨੇ। ਫਰੀਦਕੋਟ ਤੋਂ ਗੁਰਜੀਤ ਰੋਮਾਣਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ। ਐਸ ਡੀ ਐਸ ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।